ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਘਰੇਲੂ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਾਵਾਂਗੇ। ਇਹ ਤੁਸੀਂ ਲੇਡੀਜ਼, ਜੈਂਟਸ ਸਵੈਟਰ ਤੇ, ਕੈਪ ਤੇ ਕਿਸੇ ਦੇ ਵੀ ਪਾ ਸਕਦੇ ਹੋ। ਦੋ ਦੋ ਦੇ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਪਾਵਾਂਗੇ। ਤੁਸੀਂ ਪਹਿਲਾਂ ਕੋਈ ਵੀ ਬਾਰਡਰ ਬਣਾ ਲਓ। ਬਾਰਡਰ ਤੋਂ ਬਾਅਦ ਆਪਾਂ ਪਹਿਲੀ ਸਿਲਾਈ ਹੈ ਇਹ, ਪਹਿਲੀ ਸਿਲਾਈ ਸਾਰੀ ਆਪਾਂ ਸਿੱਧੀ ਬਣਾ ਲਾਂਗੇ। ਫਰੋਕ ਤੇ ਵੀ ਬਹੁਤ ਸੋਹਣਾ ਲੱਗਦਾ ਇਹ ਡਿਜ਼ਾਈਨ ਬੱਚਿਆਂ ਦੇ। ਪਹਿਲੀ ਸਿਲਾਈ ਸਾਰੀ ਆਪਾਂ ਸਿੱਧੀ ਬਣਾ ਲਈ। ਹੁਣ ਆਪਣੀ ਦੂਸਰੀ ਸਿਲਾਈ ਆ ਗਈ। ਦੂਸਰੀ ਸਿਲਾਈ ਸਾਰੀ ਆਪਾਂ ਪੁੱਠੀ ਬਣਾ ਲੈਣੀ ਹੈ। ਦੂਸਰੀ ਸਿਲਾਈ ਸਾਰੀ ਆਪਾਂ ਪੁੱਠੀ ਬਣਾ ਲਈ। ਹੁਣ ਆਪਣੀ ਤੀਸਰੀ ਸਿਲਾਈ ਆ ਗਈ। ਤੀਸਰੀ ਸਿਲਾਈ ਵੀ ਸਾਰੀ ਸਿੱਧੀ ਬਣਾ ਲੈਣੀ ਹੈ। ਤੀਸਰੀ ਸਿਲਾਈ ਸਾਰੀ ਸਿੱਧੀ ਬਣਾ ਲਈ ਆਪਾਂ। ਹੁਣ ਆਪਣੀ ਚੌਥੀ ਸਿਲਾਈ ਆ ਗਈ। ਚੌਥੀ ਸਿਲਾਈ ਸਾਰੀ ਆਪਾਂ ਪੁੱਠੀ ਬਣਾ ਲਾਂਗੇ। ਹੁਣ ਆਪਣੀ ਚਾਰ ਸਿਲਾਈਆਂ ਬਣ ਗਈਆਂ। ਹੁਣ ਪੰਜਵੀਂ ਸਿਲਾਈ ਆ ਗਈ। ਰਾਈਟ ਸਾਈਡ ਆਪਾਂ ਆ ਗਏ। ਪਹਿਲਾ ਕੁੰਡਾ ਸਿੱਧਾ ਸਲਿੱਪ ਕਰ ਲਾਂਗੇ, ਧਾਗਾ ਆਪਣੇ ਵੱਲ ਕਰਕੇ, ਫਿਰ ਸਾਰੀ ਪੁੱਠੀ ਸਿਲਾਈ ਬਣਾ ਲਾਂਗੇ। ਰਾਈਟ ਸਾਈਡ ਆ ਇਹ, ਪੰਜਵੀਂ ਸਿਲਾਈ ਪੁੱਠੀ ਬਣਾ ਲਾਂਗੇ। ਰਾਈਟ ਸਾਈਡ ਆ ਇਹ, ਲਾਸਟ ਵਾਲਾ ਸਿੱਧਾ ਬਣਾ ਲਓ। ਹੁਣ ਆਪਣੀ ਛੇਵੀਂ ਸਿਲਾਈ ਆ ਗਈ। ਛੇਵੀਂ ਸਿਲਾਈ ਸਾਰੀ ਪੁੱਠੀ ਬਣਾਉਣੀ ਹੈ। ਹੁਣ ਆਪਣੀ ਸੱਤਵੀਂ ਸਿਲਾਈ ਆ ਗਈ। ਸੱਤਵੀਂ ਸਿਲਾਈ ਸਾਰੀ ਸਿੱਧੀ ਬਣਾਵਾਂਗੇ।
ਹੁਣ ਆਪਣੀ 8ਵੀਂ ਸਿਲਾਈ ਆ ਗਈ। ਇਹਦੇ 'ਚ ਆਪਾਂ ਡਿਜ਼ਾਈਨ ਬਣਾਵਾਂਗੇ। ਪਹਿਲਾ ਕੁੰਡਾ ਆਪਾਂ ਪੁੱਠਾ ਸਲਿੱਪ ਕਰ ਲਾਂਗੇ, ਧਾਗਾ ਉੱਧਰ ਕਰਕੇ। ਫਿਰ ਇਹ ਦੋ ਕੁੰਡੇ ਆ ਜਿਹੜੇ, ਇਹਦੇ ਸੈਂਟਰ 'ਚੋਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ ਪਹਿਲਾ ਕੁੰਡਾ ਛੱਡ ਕੇ ਦੂਸਰੇ ਨੂੰ ਬੁਣਾਂਗੇ, ਦੂਸਰਾ ਕੁੰਡਾ ਪਹਿਲਾਂ ਬੁਣਾਂਗੇ, ਪਿਛਲਾ ਕੁੰਡਾ। ਦੋ ਕੁੰਡੇ ਬਣ ਗਏ ਇਹ। ਹੁਣ ਆਪਾਂ ਮੂਹਰਲਾ ਕੁੰਡਾ ਬੁਣਾਂਗੇ, ਪਹਿਲੇ ਵਾਲਾ। ਹੁਣ ਇਹਨਾਂ ਦੋਨਾਂ ਨੂੰ ਉਤਾਰ ਦਿਓ। ਪਹਿਲਾਂ ਆਪਾਂ ਸਲਿੱਪ ਕੀਤਾ ਸੀ, ਹੁਣ ਇਹਦੇ ਤਿੰਨ ਕੁੰਡੇ ਬਣ ਗਏ, ਦੋ ਤੋਂ ਤਿੰਨ ਬਣ ਗਏ, ਇੱਕ ਕੁੰਡਾ ਵੱਧ ਗਿਆ। ਫਿਰ ਆਪਾਂ ਇਹਨਾਂ ਦੋਨਾਂ ਕੁੰਡਿਆਂ ਦੇ ਸੈਂਟਰ 'ਚੋਂ ਇੱਕ ਕੁੰਡਾ ਬਣਾਵਾਂਗੇ। ਫਿਰ ਆਪਾਂ ਪਿਛਲਾ ਕੁੰਡਾ ਬਣਾਂਗੇ ਦੂਸਰਾ, ਪਹਿਲਾ ਛੱਡ ਕੇ। ਫਿਰ ਆਪਾਂ ਪਹਿਲਾ ਕੁੰਡਾ, ਹੁਣ ਪਹਿਲਾ ਕੁੰਡਾ ਬੁਣਾਂਗੇ। ਫਿਰ ਇਹਦੇ ਪਹਿਲੇ ਕੁੰਡੇ ਦੇ ਪਿੱਛੋਂ ਸੈਂਟਰ 'ਚੋਂ ਦੋਨਾਂ ਕੁੰਡਿਆਂ ਦੇ ਇੱਕ ਕੁੰਡਾ ਬਣਾਵਾਂਗੇ, ਫਿਰ ਦੂਸਰਾ ਬੁਣਾਂਗੇ ਪਹਿਲਾ ਛੱਡ ਕੇ। ਫਿਰ ਆਪਾਂ ਪਹਿਲਾ ਬੁਣਾਂਗੇ ਹੁਣ। ਫਿਰ ਇਸ ਤਰ੍ਹਾਂ ਸੈਂਟਰ 'ਚੋਂ ਪਹਿਲੇ ਕੁੰਡੇ ਦੇ ਪਿੱਛੋਂ ਇੱਕ ਕੁੰਡਾ ਬਣਾ ਲਾਂਗੇ। ਫਿਰ ਹੁਣ ਆਪਾਂ ਦੂਸਰਾ ਕੁੰਡਾ ਬੁਣਾਂਗੇ ਪਹਿਲਾ ਛੱਡ ਕੇ। ਹੁਣ ਪਹਿਲਾ ਬੁਣਾਂਗੇ। ਇਹ ਤਿੰਨ ਕੁੰਡੇ ਬਣ ਗਏ, ਤਿੰਨ ਤਿੰਨ ਕੁੰਡੇ ਬਣੀ ਜਾਂਦੇ, ਦੋ ਤੋਂ ਇੱਕ ਕੁੰਡਾ ਵਧੀ ਜਾਂਦਾ। ਫਿਰ ਇਸ ਤਰ੍ਹਾਂ ਸੈਂਟਰ 'ਚੋਂ ਇੱਕ ਕੁੰਡਾ ਬਣਾਵਾਂਗੇ, ਫਿਰ ਪਹਿਲੇ ਨੂੰ ਛੱਡ ਕੇ ਪਹਿਲਾਂ ਦੂਸਰਾ ਬੁਣਾਂਗੇ। ਫਿਰ ਪਹਿਲਾ ਕੁੰਡੇ ਨੂੰ ਬੁਣਾਂਗੇ। ਫਿਰ ਇਸ ਤਰ੍ਹਾਂ ਸੈਂਟਰ 'ਚੋਂ ਇੱਕ ਕੁੰਡਾ ਬਣਾਵਾਂਗੇ, ਫਿਰ ਦੂਸਰਾ ਕੁੰਡਾ ਬੁਣਾਂਗੇ। ਹੁਣ ਪਹਿਲਾ ਕੁੰਡਾ ਬੁਣ ਲਾਂਗੇ, ਫਿਰ ਇਹ ਦੋਨਾਂ ਨੂੰ ਉਤਾਰ ਦਿਓ। ਫਿਰ ਇਸ ਤਰ੍ਹਾਂ ਸੈਂਟਰ 'ਚੋਂ ਫਿਰ ਦੂਸਰੇ ਵਾਰ ਆਪਾਂ ਪਹਿਲਾਂ ਬੁਣਾਂਗੇ। ਫਿਰ ਹੁਣ ਆਪਾਂ ਪਹਿਲਾ ਕੁੰਡਾ ਬੁਣਾਂਗੇ, ਫਿਰ ਇਹਨਾਂ ਨੂੰ ਉਤਾਰ ਦਿਓ ਦੋਨਾਂ ਨੂੰ। ਲਾਸਟ ਵਾਲਾ ਪੁੱਠਾ ਬੁਣ ਲਾਂਗੇ, ਰੋਂਗ ਸਾਈਡ ਆ ਇਹ।
ਹੁਣ ਆਪਣੀ ਅਗਲੀ ਸਿਲਾਈ ਆ ਗਈ, ਨੌਵੀਂ ਸਿਲਾਈ ਆ ਗਈ। ਹੁਣ ਪਹਿਲਾ ਕੁੰਡਾ ਆਪਾਂ ਸਿੱਧਾ ਸਲਿੱਪ ਕਰ ਲਾਂਗੇ। ਫਿਰ ਆ ਜਿਹੜੇ ਤਿੰਨ ਤਿੰਨ ਕੁੰਡੇ ਆ ਨਾ, ਤੀਸਰਾ ਕੁੰਡਾ ਜਿਹੜਾ ਲਾਸਟ ਵਾਲਾ, ਇਹਨੂੰ ਇਸ ਤਰ੍ਹਾਂ ਦੋ ਕੁੰਡੇ ਉੱਪਰ ਦੀ ਲੰਘਾ ਦਾਂਗੇ। ਇਹ ਸੱਜੇ ਹੱਥ ਵਾਲੀ ਸਿਲਾਈ 'ਚ ਰੱਖਾਂਗੇ ਇਸ ਤਰ੍ਹਾਂ ਹੀ, ਸੁੱਟਣਾ ਨਹੀਂ। ਫਿਰ ਇਹ ਜਿਹੜੇ ਦੋ ਕੁੰਡੇ ਆ, ਇਹਨਾਂ ਨੂੰ ਦੋਨਾਂ ਨੂੰ ਬੈਕ ਤੋਂ ਇਕੱਠੇ ਬੁਣਨਾ ਇਸ ਤਰ੍ਹਾਂ। ਇਹ ਦੋ ਕੁੰਡੇ ਬਣ ਗਏ। ਹੁਣ ਇਹਨਾਂ ਦੋਨਾਂ ਨੂੰ ਉਤਾਰ ਦਿਓ। ਪਹਿਲਾਂ ਤਿੰਨ ਬਣੇ ਸੀ ਨਾ, ਦੋ ਤੋਂ ਹੁਣ ਤਿੰਨ ਤੋਂ ਦੋ ਬਣਾਵਾਂਗੇ। ਤੀਸਰਾ ਕੁੰਡਾ ਜਿਹੜਾ, ਇਹਨੂੰ ਉੱਪਰ ਦੀ ਲੰਘਾ ਦਾਂਗੇ ਦੋ ਕੁੰਡਿਆਂ ਦੇ, ਇਹਨੂੰ ਇਸ ਸਿਲਾਈ 'ਚ ਹੀ ਰੱਖਾਂਗੇ। ਫਿਰ ਦੋਨਾਂ ਕੁੰਡਿਆਂ ਨੂੰ ਬੈਕ ਤੋਂ ਇਕੱਠੇ ਬੁਣਾਂਗੇ, ਦੋ ਦਾ ਇੱਕ ਬਣ ਜੂਗਾ। ਦੋ ਕੁੰਡੇ ਬਣ ਗਏ। ਫਿਰ ਆ ਤਿੰਨਾਂ ਕੁੰਡਿਆਂ 'ਚੋਂ ਤੀਸਰਾ ਕੁੰਡਾ ਲਾਸਟ ਵਾਲਾ ਇਸ ਤਰ੍ਹਾਂ ਉੱਪਰ ਦੀ ਲੰਘਾ ਦਾਂਗੇ ਦੋ ਕੁੰਡਿਆਂ ਦੇ। ਫਿਰ ਇਹਨਾਂ ਦੋਨਾਂ ਕੁੰਡਿਆਂ ਨੂੰ ਬੈਕ ਤੋਂ ਇਕੱਠੇ ਬੁਣਾਂਗੇ। ਦੋ ਦਾ ਇੱਕ ਬਣ ਗਿਆ, ਇਹ ਦੋ ਕੁੰਡੇ ਬਣ ਗਏ, ਦੋਨਾਂ ਨੂੰ ਉਹਨਾਂ ਨੂੰ ਉਤਾਰ। ਫਿਰ ਲਾਸਟ ਵਾਲਾ ਤੀਸਰਾ ਕੁੰਡਾ ਇਸ ਤਰ੍ਹਾਂ ਦੋ ਕੁੰਡਿਆਂ ਦੇ ਉੱਪਰ ਦੀ ਲੰਘਾ ਦਿਓ। ਫਿਰ ਇਹਨਾਂ ਦੋਨਾਂ ਨੂੰ ਬੈਕ ਤੋਂ ਬੁਣ ਲਓ। ਦੋ ਦੋ ਕੁੰਡੇ ਬਣੀ ਜਾਣਗੇ। ਹੁਣ ਤਿੰਨ ਤੋਂ ਦੋ ਬਣੀ ਜਾਣਗੇ। ਹੁਣ ਤੀਸਰਾ ਕੁੰਡਾ ਜਿਹੜਾ ਲਾਸਟ ਵਾਲਾ, ਦੋ ਉੱਪਰ ਦੀ ਲੰਘਾ ਦਿਓ। ਫਿਰ ਬੈਕ ਤੋਂ ਇਹਨਾਂ ਦੋਨਾਂ ਨੂੰ ਇਕੱਠਿਆਂ ਨੂੰ ਬੁਣ ਲਓ, ਦੋ ਦਾ ਇੱਕ ਬਣ ਜੂਗਾ। ਫਿਰ ਇਹ ਤੀਸਰਾ ਲਾਸਟ ਵਾਲਾ ਦੋ ਉੱਪਰ ਦੀ ਲੰਘਾ ਦਿਓ। ਫਿਰ ਬੈਕ ਤੋਂ ਇਹਨਾਂ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਬੁਣ ਲਓ। ਫਿਰ ਤੀਸਰਾ ਪਿਛਲੇ ਕੁੰਡੇ ਨੂੰ ਇਹਨਾਂ ਦੋਨਾਂ ਉੱਪਰ ਦੀ ਲੰਘਾ ਦਿਓ। ਫਿਰ ਬੈਕ ਤੋਂ ਇਕੱਠਿਆਂ ਨੂੰ ਬੁਣ ਲਓ ਦੋਨਾਂ ਨੂੰ। ਦੋ ਕੁੰਡੇ ਬਣ ਗਏ, ਦੋਨਾਂ ਨੂੰ ਉਤਾਰ ਦਿਓ। ਇਹ ਰਾਈਟ ਸਾਈਡ ਆ, ਲਾਸਟ ਵਾਲਾ ਸਿੱਧਾ ਬੁਣ ਲਓ। ਡਿਜ਼ਾਈਨ ਬਣ ਗਿਆ। ਹੁਣ ਆਪਣੀ 10ਵੀਂ ਸਿਲਾਈ ਆ ਗਈ। 10ਵੀਂ ਸਿਲਾਈ ਸਾਰੀ ਪੁੱਠੀ ਬਣਾਵਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
10ਵੀਂ ਸਿਲਾਈ ਸਾਰੀ ਆਪਾਂ ਪੁੱਠੀ ਬਣਾ ਲਈ। ਹੁਣ ਆਪਣੀ 11ਵੀਂ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਸਿੱਧਾ ਸਲਿੱਪ ਕਰ ਲਾਂਗੇ ਤੇ ਧਾਗਾ ਆਪਣੇ ਵੱਲ ਕਰਕੇ ਸਾਰੀ ਸਿਲਾਈ ਪੁੱਠੀ ਬਣਾ ਲਾਂਗੇ, ਪੁੱਠੇ ਪੁੱਠੇ ਕੁੰਡੇ ਪਾ ਲਾਂਗੇ। ਹੁਣ ਆਪਣੀ 12ਵੀਂ ਸਿਲਾਈ ਆ ਗਈ। 12ਵੀਂ ਸਿਲਾਈ ਆਪਾਂ ਸਾਰੀ ਪੁੱਠੀ ਬਣਾ ਲਾਂਗੇ। 12ਵੀਂ ਸਿਲਾਈ ਵੀ ਆਪਾਂ ਪੁੱਠੀ ਬਣਾ ਲਈ ਸਾਰੀ। ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ। 12 ਸਿਲਾਈਆਂ ਦਾ ਡਿਜ਼ਾਈਨ ਹੈ। ਤੁਸੀਂ ਇਹਨੂੰ ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰਨਾ। ਬਹੁਤ ਸੋਹਣਾ ਡਿਜ਼ਾਈਨ ਹੈ। ਲਾਈਟ ਸ਼ੇਡ ਤੇ ਜ਼ਿਆਦਾ ਵਧੀਆ ਲੱਗਦਾ, ਕਰੀਮ ਤੇ, ਵਾਈਟ ਤੇ, ਪਿੰਕ ਤੇ। ਇਹ ਡਾਰਕ ਉਹ ਹੈ ਪਿੰਕ। ਹੁਣ ਉਸੇ ਤਰ੍ਹਾਂ ਹੀ ਇੱਕ ਸਿੱਧੀ ਸਿਲਾਈ, ਇੱਕ ਪੁੱਠੀ, ਫਿਰ ਇੱਕ ਸਿੱਧੀ, ਇੱਕ ਪੁੱਠੀ, ਇਸ ਤਰ੍ਹਾਂ ਵਾਰ-ਵਾਰ ਤੁਸੀਂ ਰਿਪੀਟ ਕਰਨਾ ਇਹ ਡਿਜ਼ਾਈਨ। ਆ ਦੇਖੋ, ਆਪਾਂ ਇਸ ਤੇ ਬਣਾਇਆ। ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ।
ਜੇ ਤੁਹਾਨੂੰ
thank.